ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਗੁਰੂ ਘਰ ਆਪਾਂ ਜੀਵਨ ਸਾਹਿਬ ਖੜੇ ਹਾਂ ਤਾਂ ਬਹੁਤ ਸੋਹਣਾ ਆਪਾਂ ਦੇਖਿਆ ਹੈ, ਸਾਰੇ ਗੁਰੂਆਂ ਦੀਆਂ ਤਸਵੀਰਾਂ ਲੱਗੀਆਂ ਨੇ ਤੇ ਅੱਜ ਠੰਡੇ ਮਿੱਠੇ ਪਾਣੀ ਛਬੀਲ ਲਾਈ ਹੈ, ਚੌਲਾਂ ਲੰਗਰ ਲਗਾਇਆ ਹੈ।
ਸਾਡੀ ਸੰਗਤ ਵੱਲੋਂ ਜੀ ਹਰ ਸਾਲ ਦੀ ਤਰ੍ਹਾਂ ਬਾਬਾ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਠੰਡੇ ਪਾਣੀ ਦੀ ਛਬੀਲ ਲਾਈ ਹੋਈ ਹੈ, ਲੰਗਰ ਲੱਗਿਆ ਹੋਇਆ ਚੌਲਾਂ ਦਾ। ਉਦੋਂ ਬਾਅਦ ਸਾਰੀ ਸੰਗਤ ਦਾ ਉਪਰਾਲਾ ਹੈ ਕਿ ਸਾਰੀ ਸੰਗਤ ਬੱਚਿਆਂ ਦੇ ਸਹਿਯੋਗ ਲਈ ਸਾਰੇ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਨਗਰ ਵੱਲੋਂ, ਸਾਰੇ ਪੰਚਾਇਤ ਵੱਲੋਂ ਰਲ ਮਿਲ ਕੇ ਆਏ ਸਾਲ ਪਹਿਲਾਂ ਤਾਂ ਬੱਚਿਆਂ ਦਾ ਪ੍ਰੋਗਰਾਮ ਰੱਖਦੇ ਹੁੰਦੇ ਅਸੀਂ ਤੇ ਹੁਣ ਅਸੀਂ ਗੁਰੂ ਅਰਜਨ ਦੇਵ ਦਾ ਸ਼ਹੀਦੀ ਪੁਰਬ ਮਨਾਉਂਦੇ ਹਾਂ, ਆਏ ਸਾਲ ਮਨਾਉਂਦੇ ਹਾਂ। ਇਹਦੀ ਕਿਰਪਾ ਨਾਲ ਹੀ ਸਾਰਾ ਕੁਝ ਹੋ ਰਿਹਾ। ਦੇਖੋ ਤੁਸੀਂ ਸਾਰੇ ਲਵੇ ਵੇਖ ਲਿਓ, ਸਾਰੇ ਜਣੇ ਮਹਾਰਾਜ ਕਿਵੇਂ ਕਿਰਪਾ ਕਰਾਈ ਜਾਂਦਾ, ਉਸ ਲੋਟ ਅਸੀਂ ਕੰਮ ਕਰੀ ਜਾਂਦੇ ਹਾਂ। ਸਾਰੀ ਸੰਗਤ ਦੀ ਸਹਿਯੋਗ ਨਾਲ ਹੀ ਸਾਰਾ ਕੰਮ ਹੋ ਰਿਹਾ ਹੈ।
ਤਾਂ ਕੀ ਕਹਿਣਾ ਚਾਹੋਗੇ, ਕੱਲ੍ਹ ਨੂੰ ਭੋਗ ਪੈਣਾ?
ਅਸੀਂ ਕੱਲ੍ਹ ਨੂੰ ਮਹਾਰਾਜ ਦੀ ਤੀਜਾ ਦਿਨ, ਅੱਜ ਦੂਸਰਾ ਦਿਨ ਤੇ ਕੱਲ੍ਹ ਨੂੰ ਤੀਜੇ ਦਿਨ ਭੋਗ ਪਊਗਾ ਜੀ। ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੀ ਸੰਗਤ ਆਪਣੇ ਸਹਿਯੋਗ ਦੇ ਨਾਲ ਸਾਰੇ ਗੁਰੂ ਧਾਮ, ਸਾਰੇ ਸੰਗਤ ਆਪਣੇ ਪਹੁੰਚੋ ਭੋਗ ਦੇ ਉੱਪਰ। ਸਾਰੇ ਬੱਚਿਆਂ ਨੂੰ ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਸਾਰੀ ਸੰਗਤ ਕੱਲ੍ਹ ਨੂੰ ਗੁਰੂ ਘਰ ਆਇਓ।
ਸੇਲ ਲਾਵਾਂਗੇ ਜੀ।
ਕੱਲ੍ਹ ਨੂੰ ਫੇਰ ਪਾਣੀ ਦੀ ਛਬੀਲ ਚੱਲੂਗੀ ਜੀ, ਕੱਲ੍ਹ ਨੂੰ ਫੇਰ ਪਾਣੀ।
ਗੁਰੂ ਕਾ ਲੰਗਰ ਅਟੁੱਟ ਵਰਤੇਗਾ।
ਗੁਰੂ ਕਾ ਲੰਗਰ ਅਟੁੱਟ ਵਰਤੂਗਾ ਜੀ।
ਜੀ, ਗੁਰੂ ਘਰ ਦੇ ਵਿੱਚ ਬਹੁਤ ਸੋਹਣੇ ਕਾਰਜ ਹੋ ਰਹੇ ਨੇ, ਦੇਖਿਆ ਆਪਾਂ ਹਰ ਇੱਕ ਗੁਰੂ ਘਰ ਦੀ ਤਸਵੀਰ ਲੱਗੀ ਹੋਈ ਹੈ ਇੱਥੇ। ਠੀਕ ਹੈ। ਗੁਰੂ ਇਤਿਹਾਸ ਤੋਂ ਜਾਣੂ ਕਰਾਇਆ ਹੈ। ਤਾਂ ਹੁਣ ਤੱਕ ਕਿਸ ਤਰ੍ਹਾਂ ਸਹਿਯੋਗ ਹੈ ਪਿੰਡ ਦਾ, ਹੈਗਾ ਪਿੰਡ?
ਪਹਿਲਾਂ ਤਾਂ ਜੀ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਸਾਡਾ ਪਿੰਡ ਵੱਲੋਂ ਤੇ ਗਵਾੜਾ ਵੱਲੋਂ ਸਾਡੇ ਤਿੰਨ ਗੁਰੂ ਘਰ ਨੇ ਜੀ, ਤਿੰਨਾਂ ਦਾ ਅਸੀਂ ਇੱਕ ਨਗਰ ਕੀਰਤਨ ਕਰਦੇ ਹਾਂ ਜੀ। ਤੀਜੇ ਸਾਲ ਵਾਰੀ ਆਉਂਦੀ ਹੈ ਸਾਡੀ, ਤੀਜੇ ਸਾਲ ਵਾਰੀ ਆਉਂਦੀ ਹੈ ਤੇ ਉਸੇ ਨਾਲ ਅਸੀਂ ਤਿੰਨੇ ਕਮੇਟੀਆਂ ਇਕੱਠੀਆਂ ਹੋ ਕੇ, ਪੰਚਾਇਤ ਹੋ ਕੇ, ਨਾਲ ਸਾਰਾ ਪਿੰਡ ਮਗਰ ਅਸੀਂ ਥਾਂ ਥਾਂ ਲੰਗਰ ਲਾਉਂਦੇ ਹਾਂ। ਬਹੁਤ ਵਧੀਆ ਪ੍ਰੋਗਰਾਮ ਹੈ ਪਿੰਡ ਦਾ ਸਾਡੇ ਦਾ। ਉਸ ਤੋਂ ਬਾਅਦ ਦੇ ਵਿੱਚ ਜੀ ਸਾਡਾ ਆਉਂਦਾ ਜਿਹੜਾ ਜੋੜ ਮੇਲੇ ਤੇ, ਸਾਹਿਬਜ਼ਾਦਿਆਂ ਦਾ ਜਿਹੜਾ ਜੋੜ ਮੇਲਾ ਹੈ, ਉਹਦੇ ਵਿੱਚ ਅਸੀਂ ਅਖੰਡ ਪਾਠ ਰੱਖਦੇ ਹਾਂ। ਉਹਦੇ ਵਿੱਚ ਜੀ ਅਸੀਂ ਬਾਅਦ ਦੇ ਵਿੱਚ ਅਸੀਂ ਇੱਥੇ ਜਵਾਕਾਂ ਦੇ ਪੇਪਰ ਰੱਖਦੇ ਹਾਂ। 3 ਦਿਨ ਅਸੀਂ ਪੇਪਰਾਂ 'ਚ ਜਾ ਕੇ ਅਸੀਂ ਤਲਵੰਡੀ ਸਾਬੋ ਕੀ, ਉੱਥੋਂ ਅਸੀਂ ਉਹਨਾਂ ਦੀ ਬੇਨਤੀ ਕਰਕੇ ਜੀ ਉੱਥੋਂ ਲਿਆ ਕੇ ਬੰਦੇ ਪੱਗਾਂ ਦੇ ਕੇਸ ਮੁਕਾਬਲੇ ਸਾਰੇ ਇੱਥੇ ਭੋਰੋ ਭੋਰਾ ਪ੍ਰੋਗਰਾਮ ਰੱਖਦੇ ਹਾਂ ਜੀ ਅਸੀਂ। ਸਾਡਾ ਬਹੁਤ ਹੀ ਆ ਕੇ ਪਿੰਡ ਬਹੁਤ ਇਕੱਠ ਹੁੰਦਾ, ਇੱਥੇ ਆ ਕੇ ਸਾਨੂੰ ਬਹੁਤ ਜ਼ਿਆਦਾ ਵਧਾਈਆਂ ਦਿੰਦੇ ਨੇ, ਬਹੁਤ ਹੀ ਜ਼ਿਆਦਾ ਸਾਨੂੰ ਇੱਥੇ ਮਾਇਆ ਦੇ ਸਹਿਯੋਗ ਨਾਲ ਪੂਰਾ ਦੁੱਗਣਾ ਮਿਲਦਾ ਜੀ ਸਾਨੂੰ। ਉਸ ਤੋਂ ਬਾਅਦ ਦੇ ਵਿੱਚ ਜੀ ਸਾਨੂੰ ਕੀ ਹੁੰਦਾ ਹੈ, ਸਾਨੂੰ ਬਾਹਰੋਂ ਫੋਨ ਆਇਆ ਕਿਸੇ ਬੰਦੇ ਦਾ ਖੁੱਡੀ ਤੋਂ। ਖੁੱਡੀ ਦੇ ਵਿੱਚ ਸਾਨੂੰ ਕਹਿੰਦੇ ਵੀ ਤੁਹਾਡੀ ਕਮੇਟੀ ਬਹੁਤ ਚੰਗੀ ਹੈ ਤੇ ਅਸੀਂ ਇੱਥੇ ਸੇਵਾ ਕਰਨੀ ਹੈ। ਸੇਵਾ ਅਸੀਂ ਆਖਿਆ ਜੀ ਸਾਡੀ ਕਮੇਟੀ ਤੋਂ ਹੋਰ ਵੀ ਕਮੇਟੀਆਂ ਹੋਣਗੀਆਂ, ਵੀ ਸਾਡੀ ਕਮੇਟੀ ਕਿਹੜਾ ਬਾਹਲਾ ਉਹ ਕਰਦੇ ਆ? ਉਹ ਕਹਿੰਦੇ ਅਸੀਂ ਤਾਂ ਇੱਥੇ ਹੀ ਸੇਵਾ ਕਰਨੀ ਹੈ। ਅਸੀਂ ਆਖਿਆ ਜੀ ਸਾਡੇ ਕੋਲ ਇੱਥੇ ਬਹੁਤ ਕੁਝ ਬਣਿਆ, ਪਰਮਾਤਮਾ ਦੀ ਕਿਰਪਾ ਨਾਲ ਗੁਰੂ ਮਹਾਰਾਜ ਨੇ ਸਾਨੂੰ ਬਹੁਤ ਕੁਝ ਦਿੰਦਾ ਹੈ। ਉਹਨਾਂ ਨੇ ਮੱਲੋ ਮੱਲੀ ਸਾਨੂੰ ਸੇਵਾ ਦਿੱਤੀ। ਪਹਿਲਾਂ ਤਾਂ ਉਹ ਕਹਿੰਦੇ ਸੀ 4 ਲੱਖ ਰੁਪਈਆ ਦੇ ਦਾਂਗੇ, ਫਿਰ ਜੇ ਅਸੀਂ ਬੇਨਤੀ ਕੀਤੀ ਵੀ 7 ਲੱਖ ਲੱਗੂ, ਉਹ ਕਹਿੰਦੇ 5 ਦੇ ਦਾਂਗੇ। ਹਜੇ ਵੀ ਉਹਨਾਂ ਦਾ ਕੋਈ ਐ ਨਹੀਂ ਪਤਾ ਵੀ ਸਾਰੇ ਵੀ ਲਾ ਸਕਦੇ ਆ। ਸਾਨੂੰ ਲੱਖ ਕੁ ਰੁਪਈਏ ਦੀ ਘਾਟ ਸੀਗੀ, ਦੂਜਾ ਸਾਡਾ ਸਾਰਾ ਪ੍ਰੋਗਰਾਮ ਪਾਲਕੀ ਦਾ ਹੋ ਗਿਆ, 7,15,000 ਰੁਪਈਆ ਸਾਡਾ ਪਾਲਕੀ ਤੇ ਲੱਗ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਸਾਡਾ ਬਹੁਤ ਵਧੀਆ ਉਹਨਾਂ ਨੇ ਜਿਹੜਾ ਸਾਡਾ ਦਰਬਾਰ ਬਣਿਆ ਹੈ, ਉਹਦੇ ਉੱਤੇ ਸ਼ੀਸ਼ੇ, ਜਿਹੜਾ ਗੇਟ ਲੱਗਿਆ, ਉਹ ਸ਼ੀਸ਼ੇ ਦਾ ਲਾਇਆ ਜੀ, ਉਹ ਵੀ ਸੇਵਾ ਦੇ ਵਿੱਚ ਲੱਗਿਆ। ਜਾਲੀ ਲੱਗੀ ਹੈ ਲੰਗਰ ਦੇ, ਉਹ ਵੀ ਸੇਵਾ ਦੇ ਵਿੱਚ। ਸਾਡੇ ਕੋਲੇ ਕੋਈ ਗੁਰੂ ਘਰ ਲਵੇ ਕੋਈ ਜਾਇਦਾਦ ਨਹੀਂ, ਕੋਈ ਜ਼ਮੀਨ ਨਹੀਂ ਸਾਡੇ ਕੋਲੇ। ਜਿਹੜੀ ਸੰਗਤ ਹੈ ਸਾਡੀ, ਉਹੀ ਜ਼ਮੀਨ ਹੈ, ਉਹੀ ਸਾਰਾ ਕੁਝ ਕਰ ਰਹੀ ਹੈ। ਸਾਨੂੰ ਸਾਰੀ ਸੰਗਤ ਤੇ ਗਵਾੜ ਤੇ ਜਿਹੜੀ ਸਾਡੀ ਕਮੇਟੀ ਹੈ, ਉਹ ਸੰਗਤ ਦੇ ਨਾਲ ਚੱਲ ਰਹੀ ਹੈ। ਸੰਗਤ ਸਾਡੀ ਕਮੇਟੀ ਹੈ, ਸਾਡੀ ਕੋਈ ਕਮੇਟੀ ਦਾ ਮੁੱਲ ਨਹੀਂ ਇੱਥੇ ਵੀ ਕਮੇਟੀ ਚਲਾਉਂਦੀ ਹੈ ਇਹ। ਸਾਰੀ ਜਿੰਨੀ ਸੰਗਤ ਹੈ, ਸਾਰੀ ਕਾਰੋਬਾਰ ਆਪ ਚਲਾ ਰਹੀ ਹੈ। ਸਾਡਾ ਤਾਂ ਇਹ ਨਹੀਂ ਪਤਾ ਲੱਗਦਾ ਵੀ ਪ੍ਰਮਾਤਮਾ ਕਿੱਥੋਂ ਲਿਆ ਲਿਆ ਲਾਈ ਜਾਂਦਾ ਹੈ। ਸਾਡਾ 1.5 ਕਰੋੜ ਰੁਪਈਆ ਥੱਲੇ ਲੰਗਰ ਤੇ ਤੇ ਦਰਬਾਰ ਤੇ ਲੱਗ ਗਿਆ। ਸਾਡੇ ਕੋਲੇ 5 ਕੁ ਲੱਖ ਰੁਪਈਆ ਸੀਗਾ, ਲੋਕਾਂ ਦੀ ਸੇਵਾ ਨਾਲ ਸਾਰਾ ਕੁਝ ਬਣ ਗਿਆ। ਇੱਥੇ 2 ਵਜੇ ਜੀ ਲੰਗਰ ਦੇ ਵਿੱਚ ਥੱਲੇ ਆ ਕੇ ਸੰਗਤ ਪਈ ਰਹਿੰਦੀ ਹੈ। 2 ਵਜੇ ਚਾਹ ਤੇ ਲੰਗਰ ਪੀ ਕੇ ਸੰਗਤ ਜਾਂਦੀ ਹੈ ਇੱਥੋਂ। ਕੋਈ ਕਿਸੇ ਨੂੰ ਇੱਥੇ ਐ ਨਹੀਂ ਕਹਿਣਾ ਵੀ ਕਿਉਂ ਆਇਆ ਹੈ, ਕਿਉਂ ਉਹ ਕਰਦਾ। ਚੰਗੇ ਪੱਖੇ ਲੱਗੇ ਹੈ, ਸਰਾਂ ਬਣੀ ਹੈ ਬਹੁਤ ਹੀ ਵਧੀਆ ਜੀ। ਆ ਕੇ ਬਹੁਤ ਹੀ ਜਿਹੜੇ ਬੁੱਢੇ ਠੇਰੇ ਆ ਇੱਥੇ ਆਰਾਮ ਕਰਦੇ ਨੇ, ਆਥਣੇ ਜਾਂਦੇ ਨੇ 4 ਵਜੇ ਚਾਹ ਪਾਣੀ ਪੀ ਕੇ, ਲੰਗਰ ਛਕ ਕੇ। ਸਾਨੂੰ ਅੱਜ ਤੱਕ ਕਿਸੇ ਨੇ ਇਹ ਨਹੀਂ ਕਿਹਾ ਵੀ ਇੱਥੇ ਤੋੜਾ ਹੈ ਕਾਸੇ ਦਾ। ਆਪ ਹੀ ਲਿਆ ਕੇ, ਆਪ ਹੀ ਬਣਾ ਕੇ ਖਾ ਕੇ ਵਗ ਜਾਂਦੇ ਨੇ। ਸਾਨੂੰ ਨਹੀਂ ਕੋਈ ਪਤਾ ਲੱਗਦਾ ਕਿੱਥੋਂ ਆਉਂਦਾ, ਮਹਾਰਾਜ ਦੀ ਕਿਰਪਾ ਨਾਲ, ਕਿੱਥੋਂ ਨਹੀਂ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਇੱਕ ਹੋਰ ਆਪਾਂ ਦੇਖਿਆ, ਬਹੁਤ ਵੱਡੀ ਸੇਵਾ ਚੱਲ ਰਹੀ ਹੈ ਨਾ, ਜਿਸ ਤਰ੍ਹਾਂ ਪਾਣੀ ਆਪਾਂ ਲੱਗਿਆ ਸੀ, ਸਿਸਟਮ ਲੱਗਿਆ ਪਾਣੀ ਦਾ, ਤਾਂ ਮੈਂ ਦੇਖਿਆ ਲੋਕ ਕੈਂਪਰ ਭਰ ਕੇ ਲੈ ਜਾ ਰਹੇ ਨੇ, ਇਹ ਕਦੋਂ ਲਾਇਆ ਤੁਸੀਂ?
ਇਹ ਜੀ ਕੀ ਹੋਇਆ, ਸਾਡੇ ਕੋਲੇ ਸੇਵਾਦਾਰ ਆਏ ਵੀ ਇੱਥੇ ਪਾਣੀ ਵਾਲਾ ਕੈਂਪਰ ਧਰਦੇ ਹਾਂ ਅਸੀਂ, 8-10 ਕੈਂਪਰ ਲਾਏ ਆ ਜੀ, ਸਾਡੇ ਕਮੇਟੀ ਬਣੀ ਹੈ ਤੇ ਧੰਨਾ ਜੱਟ ਦੇ ਉੱਥੇ ਨਾਂ ਤੇ ਚੱਲਦਾ ਉਹ ਕੋਈ ਪ੍ਰੋਗਰਾਮ, ਸਾਨੂੰ ਨਹੀਂ ਪਤਾ ਉਹ ਕਿਵੇਂ, ਸੈਂਬਰ ਹੈ ਮੁੰਡਾ, ਉਹ ਚਲਾਉਂਦਾ ਹੈ। ਉਹ ਸਾਨੂੰ ਕਹਿੰਦਾ ਵੀ ਮੈਂ ਤੁਹਾਨੂੰ 5-7 ਹਜ਼ਾਰ ਤਾਂ ਮੈਂ ਦੇ ਦੂੰ। 5-7 ਹਜ਼ਾਰ ਸਾਨੂੰ ਧੇਮੇ ਨੇ ਦਿੱਤਾ ਜੀ, 5000 ਰੁਪਈਆ। 5000 ਰੁਪਈਆ ਦਿੱਤਾ ਸਾਨੂੰ ਸੈਂਬਰ ਨੇ। 5-7 ਹਜ਼ਾਰ ਰੁਪਈਆ ਅਸੀਂ ਅੱਡੇ ਉੱਡੇ ਤੋਂ ਇਕੱਠਾ ਕਰ ਲਿਆ ਜੀ। ਸਾਨੂੰ 25-30 ਹਜ਼ਾਰ ਰੁਪਈਆ ਸੰਗਤ ਨੇ ਸਹਾਇਤਾ ਕਰਤੀ। 70,000 ਰੁਪਈਆ ਸਾਡਾ ਲੱਗਿਆ, ਅੱਧੇ ਪੈਸੇ ਸਾਡੇ ਕੋਲੇ ਮਿਲਦਾ ਹੋ ਜਾਣਗੇ, ਅੱਧੇ ਕੁ ਪੈਸੇ ਅਸੀਂ ਗੁਰੂ ਘਰ ਦੀ ਕਮੇਟੀ ਵੱਲੋਂ ਪਾਏ ਆ। ਤੇ ਇਹਦੇ ਵਿੱਚ ਅਸੀਂ ਇਹ ਕਹਿਤਾ ਵੀ ਕੋਈ ਵੀ ਪਾਣੀ ਆਉਂਦਾ ਹੈ, ਭੱਠੇ ਤੋਂ ਆਉਂਦਾ ਗਰੀਬ, ਜਦੋਂ ਮਰਜ਼ੀ ਭਰ ਕੇ ਲਿਜਾਵੇ। ਇਹਦਾ 150 ਲੀਟਰ ਨਾਲ ਦੀ ਨਾਲ ਤਿਆਰ ਕਰ ਦਿੰਦਾ ਜੀ ਇਹ। ਇਹ ਜਿਹੜਾ ਜਿਵੇਂ ਆਪਣਾ ਏਸੀ ਹੁੰਦਾ, ਏਸੀ ਦੇ ਹਿਸਾਬ ਨਾਲ ਇਹਦੀ ਸੁੱਚ ਲੱਗੀ ਹੈ, ਨਾਲ ਦੀ ਨਾਲ ਪਾਣੀ ਜੋ ਛੱਡਤਾ, ਨਾਲ ਦੀ ਨਾਲ ਠੰਡਾ ਆਉਂਦਾ ਹੈ। ਤੇ ਇੱਥੋਂ ਸਾਰੀ ਸੰਗਤ ਭੱਠਿਆਂ ਤੇ ਜਾਂਦਾ ਹੈ, ਆ ਝੋਨਾ ਲਾਉਣਗੇ ਉੱਥੇ ਜਾਊਗਾ। ਜਿੰਨੀ ਗਰੀਬ ਜਨਤਾ ਹੈ, ਇੱਥੋਂ ਕੋਈ ਲਈ ਜਾਵੇ, ਇੱਥੇ ਸਾਡੀ ਰੋਕ ਟੋਕ ਕੋਈ ਨਹੀਂ ਹੈਗੀ, ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ ਵੀ ਭਾਈ ਜਦੋਂ ਵੀ ਮਰਜ਼ੀ ਪਾਣੀ ਭਰ ਕੇ ਲਿਜਾ ਸਕਦੇ ਹੋ, ਇੱਥੇ ਕੋਈ ਰੋਕਦਾ ਨਹੀਂ। ਜੇ ਤੁਹਾਨੂੰ ਚਾਹ ਪਾਣੀ ਦੀ ਕੋਈ ਅੱਡੇ ਤੇ ਪ੍ਰੋਗਰਾਮ ਆ, ਕੋਈ ਚਾਹ ਪਾਣੀ ਆ, ਉਹ ਵੀ ਇੱਥੋਂ ਜਦੋਂ ਵੀ ਮਰਜ਼ੀ ਚਾਹ ਪਾਣੀ ਪੀ ਕੇ ਜਾਂਦੇ ਨੇ, ਲਿਜਾਂਦੇ ਨੇ, ਸੋ ਕੋਈ ਰੋਕ ਟੋਕ ਨਹੀਂ ਹੈਗੀ ਇੱਥੇ। ਐਸ਼ ਕਰਦੇ ਆ ਸਾਰੇ, ਐਵੇਂ ਕਹੀਏ ਜਿੰਨੇ ਗੁਆਂਢੀ ਆ ਸਾਰੇ ਮੌਜ ਕਰਦੇ ਆ ਜੀ, ਕਿਸੇ ਦਾ ਰੋਕ ਟੋਕ ਨਹੀਂ, ਸਰਦਾਰੀ ਹੈ ਜਮਾਂ, ਆ ਕੇ ਮੌਜ ਨਾਲ ਪੈ ਜਾਂਦੇ ਆ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰਦੁਆਰਾ ਜੀਵਨ ਸੁਧਾਰ ਦੀ ਪ੍ਰਬੰਧਕ ਕਮੇਟੀ ਨਗਰ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਅਰਜਨ ਦੇਵ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਕੱਲ੍ਹ ਤੋਂ ਲੈ ਕੇ ਗੁਰੂ ਦੀ ਰੱਬੀ ਬਾਣੀ ਦੇ ਸ੍ਰੀ ਅਖੰਡ ਪਾਠ ਪ੍ਰਕਾਸ਼ ਚੱਲ ਰਹੇ ਹਨ। ਅੱਜ ਮੱਧ ਦੇ ਭੋਗ ਪਾਏ ਗਏ ਨੇ। ਭੋਗ ਤੋਂ ਉਪਰੰਤ ਠੰਡੇ ਮਿੱਠੇ ਜਲ ਦੀ ਛਬੀਲ, ਚੌਲਾਂ ਦਾ ਲੰਗਰ ਲਾਇਆ ਸੰਗਤਾਂ ਨੇ। ਬਹੁਤ ਸੰਗਤਾਂ ਦੇ ਸਹਿਯੋਗ, ਇੰਨੀ ਗਰਮੀ ਬਾਵਜੂਦ ਹੋਣ ਦੇ ਵੀ ਬਹੁਤ ਸੰਗਤਾਂ ਉਤਸ਼ਾਹ ਹੈਗਾ ਸੰਗਤਾਂ ਨੂੰ ਸੇਵਾ ਕਰਨ ਦਾ, ਪੂਰਾ ਸਹਿਯੋਗ ਰਹੀਆਂ ਸੰਗਤਾਂ, ਨਗਰ ਵੱਲੋਂ, ਨਗਰ ਪੰਚਾਇਤ ਵੱਲੋਂ, ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਸੰਗਤਾਂ ਵੱਲੋਂ ਪੂਰਾ ਸਹਿਯੋਗ ਰਿਹਾ। ਇੱਕ ਸੰਗਤਾਂ ਨੂੰ ਅਸੀਂ ਹੋਰ ਅਪੀਲ ਕਰਦੇ ਹਾਂ, ਜਿਵੇਂ ਸੰਗਤਾਂ ਠੰਡੇ ਮਿੱਠੇ ਜਲ ਦੀ ਸੰਗਤਾਂ ਵਾਸਤੇ ਛਬੀਲ ਲਾਉਂਦੀਆਂ, ਇਸੇ ਤਰ੍ਹਾਂ ਜਾਨਵਰਾਂ ਵਾਸਤੇ ਵੀ ਠੰਡੇ ਮਿੱਠੇ ਠੰਡਾ ਪਾਣੀ ਬਰਤਨਾਂ 'ਚ ਭਰ ਕੇ ਵਿਹਲੀਆਂ ਥਾਵਾਂ 'ਚ ਰੱਖਿਆ ਕਰੋ। ਕਿਉਂ ਪਾਣੀ ਦੀ ਅੱਜ ਕੱਲ੍ਹ ਜਾਨਵਰਾਂ ਨੂੰ ਬਹੁਤ ਲੋੜ ਹੈ। ਕੋਈ ਜਾਨਵਰ ਪਾਣੀ ਪੀਂਦਾ, ਵਿੱਚ ਨਹਾਉਂਦੇ ਦੇਖਦੇ ਇੱਥੇ ਆਪਣਾ ਪਾਣੀ ਪਿਆ ਹੈ। ਸੰਗਤਾਂ ਨੂੰ ਇਹ ਸਾਡੀ ਬਹੁਤ ਪੁਰਜ਼ੋਰ ਅਪੀਲ ਹੈ ਵੀ ਜਾਨਵਰਾਂ ਦਾ ਵੀ ਖਾਸ ਕਰਕੇ ਧਿਆਨ ਰੱਖਿਆ ਕਰੋ। ਇੱਕ ਉਹ ਵੀ ਜੀਵ ਨੇ, ਉਹਨਾਂ ਨੂੰ ਵੀ ਪਾਣੀ ਦੀ ਲੋੜ ਹੈ। ਪਾਣੀ ਵੱਧ ਤੋਂ ਵੱਧ ਵਿਹਲੀਆਂ ਥਾਵਾਂ ਤੇ ਛੋਟੇ ਭਾਂਡਿਆਂ 'ਚ ਪਾ ਕੇ ਰੱਖਿਆ ਕਰੋ, ਉਹਨਾਂ ਦਾ ਪਾਣੀ ਬਦਲਿਆ ਜਾਵੇ, ਇਹ ਥਾਵਾਂ ਤੇ ਰੱਖੋ, ਉਹਨਾਂ ਨੂੰ ਪਾਣੀ ਲੋੜਵੰਦ ਪੀ ਸਕਣ ਜਾਨਵਰ। ਇੰਨਾ ਕਹਿੰਦੇ ਸੰਗਤਾਂ ਨੂੰ ਬੇਨਤੀ ਹੈ, ਕੱਲ੍ਹ ਨੂੰ ਅਖੰਡ ਪਾਠ ਪ੍ਰਕਾਸ਼ ਹੋਏ ਨੇ, ਕੱਲ੍ਹ ਤੋਂ ਲੈ ਕੇ ਕੱਲ੍ਹ ਨੂੰ ਭੋਗ ਪਾਏ ਜਾਣਗੇ। ਭੋਗ ਤੋਂ ਉਪਰੰਤ ਗੁਰੂ ਕਾ ਲੰਗਰ ਟੁੱਟ ਵਰਤੇਗਾ। ਵੱਧ ਤੋਂ ਵੱਧ ਸੰਗਤਾਂ ਪਹੁੰਚੋ ਤੇ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।